ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਸਿੰਘ ਰਾਓ ਪ੍ਰੋਗਰਾਮ ਸਿਹਤਯਾਬੀ ਲੈ ਕੇ ਹਾਜ਼ਰ ਹਾਂ। ਹਮੇਸ਼ਾ ਦੀ ਤਰ੍ਹਾਂ ਸਾਂਝ ਪਾਉਂਦੇ ਵੈਦ ਸ਼ਿਵ ਕੁਮਾਰ ਸੂਦ ਜੀ ਨਾਲ। ਵੈਦ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਰਾਓ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਵੈਦ ਸਾਹਿਬ, ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਬੱਚੇ ਕਹਿ ਲਓ, ਨੌਜਵਾਨ ਕਹਿ ਲਓ, ਬਾਡੀ ਬਿਲਡਿੰਗ ਕਰਦੇ ਨੇ ਜੀ, ਜਿੰਮ ਜਾਂਦੇ ਨੇ, ਐਕਸਰਸਾਈਜ਼ ਕਰਕੇ ਉਹਨਾਂ ਨੇ ਮਸਲ ਵਗੈਰਾ ਆਪਣੇ ਗਰੋ ਕਰਨੇ ਹੁੰਦੇ ਨੇ। ਉਹ ਜਿਵੇਂ ਮਹਿੰਗੇ ਪ੍ਰੋਡਕਟ ਮੰਗਾਉਂਦੇ ਨੇ ਜੀ ਡੱਬਿਆਂ 'ਚ ਪ੍ਰੋਟੀਨ ਵਗੈਰਾ, ਉਹ ਬਹੁਤ ਜ਼ਿਆਦਾ ਉਹਨਾਂ ਨੂੰ ਮਹਿੰਗੇ ਵੀ ਪੈਂਦੇ ਨੇ ਤੇ ਉਹਨਾਂ ਦੇ ਵਿੱਚ ਸਾਈਡ ਇਫੈਕਟ ਵੀ ਸੁਣੇ ਨੇ। ਤੇ ਆਪਾਂ ਇਹੋ ਜਿਹੀ ਕੋਈ ਖੁਰਾਕ ਦੱਸੋ ਉਹਨਾਂ ਨੂੰ ਜੀ ਜਿਹੜੀ ਘਰ ਬਣਾਈ ਜਾ ਸਕੇ ਤੇ ਪਿਓਰ ਵੀ ਹੋਵੇ ਜੀ, ਸਸਤੀ ਵੀ ਪਵੇ ਤੇ ਉਹਦੇ ਫਾਇਦੇ ਵੀ ਹੋਣ ਜੀ।
ਦੇਖੋ, ਜਿਹੜੇ ਆਪਾਂ ਸਪਲੀਮੈਂਟ ਖਾਂਦੇ ਆ ਨਾ, ਉਹਨਾਂ ਦੇ ਵਿੱਚ ਕੋਈ ਨਾ ਕੋਈ ਜਾਂ ਤਾਂ ਸਟੀਰੋਇਡ ਪਾ ਦਿੱਤਾ ਜਾਂਦਾ। ਉਹ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਲਦੀ ਬੰਦੇ ਨੂੰ, ਕਈਆਂ ਬੱਚਿਆਂ ਨੂੰ ਹੁੰਦਾ ਵੀ ਯਾਰ weight gain ਕਰ ਲਈਏ ਫਟਾਫਟ, ਜਿੰਮ ਜਾਂਦੇ ਆ, ਡੋਲੇ ਛੋਲੇ ਬਣਾ ਲਈਏ, ਪਰ ਉਹਦੇ ਨਤੀਜੇ ਨੇ ਜਿਹੜੇ ਬਹੁਤ ਕਈ ਤਰ੍ਹਾਂ ਦੇ ਮਾੜੇ ਭੁਗਤਣੇ ਪੈਂਦੇ ਨੇ। ਤੁਸੀਂ ਦੇਖਿਆ ਹੋਣਾ ਕਈ ਲੋਕ ਨਾ ਜਿੰਮ 'ਚ ਹੀ ਗਿਰ ਜਾਂਦੇ ਨੇ, ਅਟੈਕ ਆ ਜਾਂਦਾ, ਹੋਰ ਦਿੱਕਤਾਂ ਆ ਜਾਂਦੀਆਂ ਨੇ। ਕਿਉਂਕਿ ਜਦੋਂ ਵੀ ਕੋਈ ਸਪਲੀਮੈਂਟ ਲੈਣਾ ਹੁੰਦਾ ਨਾ, ਜਾਂ ਤਾਂ ਅਸੀਂ ਪ੍ਰੋਫੈਸ਼ਨਲ ਬਾਡੀ ਬਿਲਡਰ ਹੋਈਏ, ਫਿਰ ਤਾਂ ਉਹ ਦੇਖ ਰੇਖ 'ਚ ਕਿਸੇ ਡਾਕਟਰ ਦੇ ਅਧੀਨ ਲਿਆ ਜਾਂਦਾ, ਲੈਂਦੇ ਨੇ ਲੋਕ ਜਿਹੜੇ ਹੁਣ ਪ੍ਰੋਫੈਸ਼ਨਲ ਵਰਲਡ ਲੈਵਲ ਤੇ ਖੇਡਦੇ ਨੇ। ਪਰ ਜਦੋਂ ਅਸੀਂ ਇਨੀਸ਼ੀਅਲ ਆਮ ਆਪਣੇ ਵਾਸਤੇ ਆਪਣੀ ਬਾਡੀ ਬਣਾਉਣੀ ਆ, ਸੋਹਣੇ ਲੱਗਣ ਵਾਸਤੇ ਜਾਂ ਹੋਰ, ਤਾਂ ਸਾਨੂੰ ਨਾਲ ਦੀ ਨਾਲ ਇਹ ਧਿਆਨ ਰੱਖਣਾ ਚਾਹੀਦਾ ਵੀ ਜਿਹਦਾ ਕੋਈ ਸਿਹਤ ਨੂੰ ਨੁਕਸਾਨ ਨਾ ਹੋਵੇ, ਉਦਾਂ ਦਾ ਕੋਈ ਸਪਲੀਮੈਂਟ ਲੈ ਲੈਣਾ ਚਾਹੀਦਾ ਸਾਨੂੰ। ਉਹਦੇ 'ਚ ਸਾਡੇ ਕੁਝ ਚੀਜ਼ਾਂ ਨੇ ਜਿਹੜੀਆਂ ਆਮ ਜੜੀਆਂ ਬੂਟੀਆਂ ਹੀ ਇਹੀ ਪਾ ਕੇ ਜੇ ਅਸੀਂ ਬਣਾ ਲਈਏ ਤਾਂ, ਜਿਵੇਂ ਹੁਣ ਅਸ਼ਵਗੰਧਾ ਹੀ ਆ, ਉਹ 'ਚ ਬਹੁਤ ਜ਼ਿਆਦਾ ਜਿਹੜੀ ਤਾਕਤ ਆ, ਨਰਵਸ ਟੋਨਿਕ ਆ, ਨਿਰਵਾਈਨ ਟੋਨਿਕ ਆ, ਇਹਦੇ ਵਿੱਚ ਹਰ ਚੀਜ਼ ਆ। Weight ਨੂੰ ਜੇ ਵਧਾਉਣਾ ਚਾਹੁੰਦੇ ਹੋ, ਵਧਾਉਂਦਾ ਹੀ ਵੀ ਆ ਇਹ ਅਸ਼ਵਗੰਧਾ। ਖਾਣ ਦੇ ਤਰੀਕੇ ਬਦਲਣੇ ਪੈਂਦੇ ਨੇ। ਜਿਹੜਾ ਅਸੀਂ ਆਮ ਦੱਸਦੇ ਆ ਲੋਕਾਂ ਨੂੰ, ਉਹ 'ਚ ਅਸ਼ਵਗੰਧਾ ਪਾ ਲੈਣਾ ਚਾਹੀਦਾ ਸਾਨੂੰ ਬਰਾਬਰ, ਤੇ ਬਰਾਬਰ ਹੀ ਸਫੈਦ ਮੂਸਲੀ। ਇੱਕ ਬਦਾਰੀ ਕੰਦ ਹੁੰਦਾ, ਬਦਾਰੀ ਕੰਦ 100 ਗ੍ਰਾਮ ਉਹ ਪਾ ਲਓ, ਬਰਾਬਰ ਹੀ ਰੱਖੋ ਇਹ ਸਾਰਾ ਸਮਾਨ। 100-100 ਗ੍ਰਾਮ ਇਹ ਪਾ ਕੇ ਨਾਲ ਸ਼ਤਾਵਰ 100 ਗ੍ਰਾਮ ਇਹ ਸ਼ਤਾਵਰ, ਇਹਦੇ ਚ 50 ਗ੍ਰਾਮ ਪਾ ਲਓ ਬੀਜ ਕੌਂਚ ਦੇ। ਕੌਂਚ ਦੇ ਬੀਜ ਇਹ ਬਹੁਤ ਜ਼ਿਆਦਾ ਵਧੀਆ ਨੇ, ਸਾਡੇ ਵੀਰਜ ਨੂੰ ਵਧਾ ਕੇ ਇੱਕ ਤਾਂ ਸਰੀਰ ਨੂੰ ਵੈਸੇ ਤਾਕਤ ਦਿੰਦੇ ਨੇ, ਦੂਜਾ ਮਸਲ ਬਣਾਉਣ ਦੇ ਲਈ ਸਭ ਤੋਂ ਵਧੀਆ ਇਹ। ਤੇ ਨਾਲ ਇਹਦੇ ਚ ਪਾ ਲੈਣੀ ਆ 100 ਗ੍ਰਾਮ ਬ੍ਰਹਮੀ ਬੂਟੀ। ਹੁਣ ਕੌਂਚ ਦੇ ਬੀਜਾਂ ਲਈ ਕਈ ਲੋਕਾਂ ਨੂੰ ਹੁੰਦਾ ਵੀ ਇਹਨਾਂ ਨੂੰ ਇਦਾਂ ਨਹੀਂ ਵਰਤਣਾ ਚਾਹੀਦਾ, ਪਰ ਇਦਾਂ ਕੋਈ ਨੁਕਸਾਨ ਉਹ ਕਰਦੇ ਨਹੀਂ। ਪਰ ਫਿਰ ਵੀ ਜੇ ਅਸੀਂ ਉਹਨਾਂ ਦਾ ਉੱਪਰਲਾ ਛਿਲਕਾ ਲਾਹ ਦਈਏ, ਹੁਣ ਛਿਲਕਾ ਲਾਹੁਣ ਦੇ ਦੋ ਤਰੀਕੇ ਨੇ, ਜਾਂ ਤਾਂ ਉਹਨਾਂ ਨੂੰ ਦੁੱਧ 'ਚ ਉਬਾਲ ਲਓ, ਉਬਾਲ ਕੇ ਬਾਹਰ ਕੱਢ ਲਓ, ਫੇਰ ਛਿਲਕਾ ਉਤਰ ਜਾਂਦਾ, ਜਾਂ ਇਦਾਂ ਵੀ ਛਿਲਕਾ ਉਤਾਰਿਆ ਜਾਂਦਾ ਉਹਨਾਂ ਦਾ, ਇਦਾਂ ਭੰਨ ਕੇ ਵਿੱਚੋਂ ਗਿਰੀ ਨਿਕਲ ਜਾਂਦੀ ਹੈ, ਬਹੁਤ ਪਤਲਾ ਛਿਲਕਾ ਹੁੰਦਾ ਉਹਨਾਂ ਦੇ ਉੱਪਰ।
ਜੇ ਨਹੀਂ ਵੀ ਉਤਾਰਾਂਗੇ ਤਾਂ ਵੀ ਕੋਈ ਐਡਾ ਨੁਕਸਾਨ ਨਹੀਂ। ਇਹਦੇ 'ਚ ਮਿਸ਼ਰੀ ਪੈਣੀ ਹੈ 250 ਗ੍ਰਾਮ। ਇੱਕ ਟਾਈਮ ਤਾਂ ਆਪਾਂ ਨੇ ਇਹ ਲੈਣਾ, ਇੱਕ ਚਮਚ ਇਹਦਾ ਰੋਜ਼ ਲਓ, weight ਵੀ ਵਧੂਗਾ, ਮਸਲ ਵੀ ਬਣਨਗੇ ਤੇ ਜਾਨ ਵੀ ਆਊਗੀ ਸਰੀਰ 'ਚ, ਜਿੰਨਾ ਮਰਜ਼ੀ ਆਪਾਂ ਜ਼ੋਰ ਮਾਰ ਲਈਏ। ਬਹੁਤ ਵਧੀਆ ਟੌਨਿਕ ਆ ਇਹ। ਤੇ ਇੱਕ ਸਾਨੂੰ ਫਿਰ ਲੈਣਾ ਚਾਹੀਦਾ ਜਿਹੜਾ ਪ੍ਰੋਟੀਨ ਜਿਹੜਾ ਸਾਡਾ ਡਾਈਟ ਦਾ ਹੋ ਗਿਆ, ਜਿਵੇਂ ਕਾਲੇ ਚਨੇ ਹੋ ਗਏ ਭੁੰਨੇ ਹੋਏ, ਉਹ ਪਾ ਲਓ, ਉਹਦੇ 'ਚ ਬਦਾਮ ਦੀ ਗਿਰੀ ਪਾ ਲਓ, ਮਗਜ ਪਾਣੇ ਚਾਹੀਦੇ ਨੇ ਉਹਦੇ 'ਚ ਕੱਦੂ ਦੇ ਮਗਜ ਪਾ ਲਓ। ਤੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਾ ਕੇ ਖਸਖਸ ਜ਼ਰੂਰ ਪਾਉਣੀ ਚਾਹੀਦੀ ਹੈ ਗਰਮੀਆਂ ਦੇ ਵਿੱਚ। ਛੋਟੀ ਇਲਾਇਚੀ, ਗੁਲਾਬ ਦੇ ਫੁੱਲ, ਇਹਨੂੰ ਵੀ ਪਾਊਡਰ ਬਣਾ ਕੇ ਸਾਨੂੰ ਰੱਖ ਲੈਣਾ ਚਾਹੀਦਾ। ਇਹਨੂੰ ਲੈਣ ਦਾ ਤਰੀਕਾ ਕੀ ਹੈ? ਇਹਦੇ 'ਚ ਮਿਸ਼ਰੀ ਪਾ ਲਓ ਜਾਂ ਇਹਨੂੰ ਫਿਰ ਇਦਾਂ ਹੀ ਰੱਖੋ। ਇਹਨੂੰ ਦੁੱਧ 'ਚ ਪਾ ਲੈਣੇ ਨੇ ਇਹਦੇ 2 ਚਮਚ, 2 ਚਮਚ ਦੁੱਧ 'ਚ ਪਾ ਕੇ 1-2 ਕੇਲੇ ਪਾ ਲਓ ਇਹਦੇ 'ਚ। ਉਹਨੂੰ ਜਿਵੇਂ ਬਨਾਨਾ ਸ਼ੇਕ ਬਣਾਉਂਦੇ ਆ ਉਦਾਂ ਹੀ ਬਣਾ ਕੇ ਤੇ ਇਹਦੇ ਨਾਲ ਦੁੱਧ ਦੇ ਵਿੱਚ ਇੱਕ ਛੁਆਰਾ ਉਬਾਲ ਲੈਣਾ ਆਪਾਂ ਨੇ। ਇਹ ਦੁਨੀਆ ਦਾ ਸਭ ਤੋਂ ਉੱਤਮ ਪ੍ਰੋਟੀਨ ਬਣ ਜਾਂਦਾ, ਬਹੁਤ ਜਲਦੀ ਮਸਲ ਗੇਨ ਕਰਦਾ। weight ਵਧਾਉਣਾ ਚਾਹੁੰਦੇ ਆ ਤਾਂ ਵੱਧ ਵੀ ਜਾਂਦਾ, ਨਹੀਂ ਮਸਲ ਤਾਂ ਬਹੁਤ ਬਣਾਉਂਦਾ ਇਹ। ਜੇ ਅਸੀਂ ਜਿੰਨਾ ਕੁ ਜ਼ੋਰ ਮਾਰਾਂਗੇ ਉਨੇ ਮਸਲ ਇਹਨੇ, ਯਾਨੀ ਬਹੁਤ ਬਿਹਤਰ ਹੈ ਇਹ। ਪਰ ਹੁਣ ਇੱਕ ਚੀਜ਼ ਹੋਰ ਚੱਲੀ ਹੋਈ ਹੈ ਜਿਹੜੀ ਆਮ ਲੋਕ ਖਾਂਦੇ ਨੇ, ਜਿੰਮ ਵਾਲੇ ਮੁੰਡੇ ਜਾਂ ਹੋਰ ਆਯੁਰਵੇਦ ਦਾ ਰੁਝਾਨ ਹੋਣ ਕਰਕੇ ਭਸਮਾ ਕਹਿੰਦੇ ਨੇ ਵੀ ਅਸੀਂ ਭਸਮਾਂ ਬਣਵਾਉਣੀਆਂ ਨੇ ਜੀ, ਸਾਡੇ ਕੋਲ ਵੀ ਕਈ ਆਉਂਦੇ ਨੇ। ਭਸਮਾ ਕਈ ਲੋਕ ਖਾ ਕੇ ਨਾ ਵੀ ਸਵਰਨ ਭਸਮ ਪਾਤੀ ਵਿੱਚ, ਚਾਂਦੀ ਭਸਮ ਪਾਤੀ ਵਿੱਚ, ਵੰਗ ਭਸਮ ਪਾਤੀ ਵਿੱਚ, ਹੋਰ ਕੁਛ ਤੇ ਪਾ ਕੇ ਵਿੱਚ ਜੜੀਆਂ ਬੂਟੀਆਂ ਪਾ ਕੇ ਉਹ ਬਣਾ ਦਿੰਦੇ ਨੇ। ਪਰ ਕਈ ਆਉਂਦੇ ਨੇ ਵੀ ਮੈਂ ਖਾਧਾ ਸੀਗਾ ਜੀ, ਮੇਰੇ ਲੀਵਰ 'ਚ ਪ੍ਰੋਬਲਮ ਆ ਗਈ, ਹੀਰਾ ਭਸਮ ਪਾਤੀ, ਕਿਉਂਕਿ ਉਹ ਹਮੇਸ਼ਾ ਹੀ ਤਸੀਰ ਦੇਖ ਕੇ ਖਾਣੇ ਨੇ ਅਸੀਂ ਨੇ ਵੀ ਸਾਡੀ ਤਸੀਰ ਕੀ ਹੈ। ਜੇ ਸਾਡੀ ਪ੍ਰਕਿਰਤੀ ਪਿੱਤ ਆ ਜਾਂ ਪਹਿਲਾਂ ਹੀ ਗਰਮੀ ਆ, ਫਿਰ ਅਸੀਂ ਭਸਮਾ ਖਾ ਲਾਂਗੇ, ਭਸਮਾ ਨੇ ਫਾਇਦਾ ਤਾਂ ਕੋਈ ਕਰਨਾ ਨਹੀਂ, ਫਿਰ ਉਲਟਾ ਨੁਕਸਾਨ ਹੋਊਗਾ ਸਾਨੂੰ ਉਸ ਚੀਜ਼ ਦਾ। ਸੋ ਭਸਮਾ ਖਾਣ ਤੋਂ ਪਹਿਲਾਂ ਜ਼ਰੂਰ ਆਪਾਂ ਆਪਣੀ ਪ੍ਰਕਿਰਤੀ ਆ ਜਿਹੜੀ ਉਹਨੂੰ ਚੈੱਕ ਕਰਨਾ ਚਾਹੀਦਾ। ਇਹਨਾਂ ਚੀਜ਼ਾਂ ਦਾ ਜਿਹੜਾ ਰੁਝਾਨ ਬਹੁਤ ਆ, ਭਸਮਾ ਬਹੁਤ ਲੋਕ ਬਣਵਾਉਂਦੇ ਨੇ, ਅਸੀਂ ਵੀ ਬਣਾ ਕੇ ਦਿੰਦੇ ਆ, ਪਰ ਤਸੀਰ ਤੋਂ ਬਿਨਾਂ ਨਹੀਂ। ਕਿਹੜੀ ਚੀਜ਼ ਦੀ ਕਿੰਨੀ ਮਿਕਦਾਰ ਪਾਉਣੀ ਆ ਤਸੀਰ ਦੇ ਹਿਸਾਬ ਨਾਲ, ਉਹ ਬੜਾ ਜ਼ਰੂਰੀ ਆ। ਇਹ ਨਹੀਂ ਹੈਗਾ ਵੀ ਮੈਂ ਇੱਕ ਫਾਰਮੂਲਾ ਬਣਾ ਲਿਆ, ਉਹ ਮੈਂ ਖਾ ਲਿਆ, ਉਹ ਮੈਂ ਲਿਖ ਲਿਆ, ਦੂਜਾ ਭਲਵਾਨ ਵੀ ਉਹੀ ਖਾ ਲਵੇ, ਦੂਜਾ ਮਾਲਾ ਜਿਹੜਾ ਘੁਲਣ ਵਾਲਾ ਜਾਂ ਜਿੰਮ ਜਾਣ ਵਾਲਾ ਜਾਂ ਬੋਡੀ ਬਿਲਡਰ ਆ ਉਹਨੂੰ ਵੀ ਸੇਮ ਦੇ ਦਈਏ, ਕਿਉਂਕਿ ਉੱਥੇ ਤਾਂ ਬੜਾ ਬਰੀਕੀ ਨਾਲ ਧਿਆਨ ਰੱਖਣਾ ਪੈਂਦਾ ਵੀ ਪ੍ਰਕਿਰਤੀ ਕੀ ਆ ਬੰਦੇ ਦੀ, ਇਹਨੂੰ ਕਿਸ ਲੈਵਲ ਦੀ ਭਸਮ, ਕਿਹੜੀਆਂ ਕਿਹੜੀਆਂ ਭਸਮਾਂ ਹਜਮ ਆਉਣਗੀਆਂ। ਜੇ ਖੂਨ ਦੀ ਕਮੀਆਂ ਨਾਲ ਕਿਤੇ ਕਸੀਸ ਭਸਮ ਪਾਉਣ ਦੀ ਤਾਂ ਨਹੀਂ ਲੋੜ, ਜਾਂ ਕੋਈ ਜੇ ਜ਼ਿਆਦੇ ਮਿਹਦੇ ਦਾ ਰੋਗ ਆ ਕੋਈ ਮੰਡੂਰ ਭਸਮ ਤਾਂ ਨਹੀਂ ਪਾਉਣੀ, ਜਾਂ ਕੋਈ ਲੋਹ ਭਸਮ ਤਾਂ ਨਹੀਂ ਪਾਉਣੀ ਨਾਲ। ਇਹ ਸਾਰੀਆਂ ਸਾਨੂੰ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਸੋ ਭਸਮਾਂ ਬਣਾਉਣ ਵੇਲੇ ਜ਼ਰੂਰ ਕਿਸੇ ਨਾ ਕਿਸੇ ਸਾਨੂੰ ਯੋਗ ਵੈਦ ਨੂੰ ਮਿਲ ਲੈਣਾ ਚਾਹੀਦਾ, ਜਿਹੜਾ ਸਾਡੀ ਤਸੀਰ ਜਾਣ ਕੇ, ਮੇਦੇ ਨੂੰ ਜਾਣ ਕੇ ਫੇਰ ਬਣਾ ਸਕੇ।
ਵੈਸਾ ਜੇ ਕਿਸੇ ਨੇ ਬਣਵਾਉਣਾ ਹੀ ਥੋਤੋਂ ਹੋਵੇ ਜੀ, ਮੰਨ ਲਓ ਜਿਵੇਂ ਆਪਾਂ ਕਿਸੇ ਬਿਮਾਰੀ ਵਾਸਤੇ ਤੁਹਾਡੇ ਕੋਲ ਇਲਾਜ ਵਾਸਤੇ ਆਉਂਦੇ ਆ, ਇਹੀ ਚੀਜ਼ ਥੋਤੋਂ ਇਹੀ ਸਪਲੀਮੈਂਟ ਹੀ ਬਣਵਾਉਣਾ ਹੋਵੇ ਮੰਨ ਲਓ ਦੇਸੀ, ਫਿਰ ਵੀ ਆਇਆ ਜਾ ਸਕਦਾ ਤੁਹਾਡੇ ਕੋਲ, ਤੁਸੀਂ ਬਣਾ ਕੇ ਦੇ ਸਕਦੇ ਹੋ ਜੀ?
ਹਾਂਜੀ ਹਾਂਜੀ, ਸਾਡੇ ਕੋਲ ਰੋਜ਼ ਬਹੁਤ ਦੂਰੋਂ ਦੂਰੋਂ ਹਰਿਆਣੇ ਚੋਂ ਮੇਰਾ ਖਿਆਲ ਰੋਜ਼ 5-4 ਲੋਕ ਲੈ ਕੇ ਜਾਂਦੇ ਨੇ ਬਣਵਾ ਕੇ।
ਠੀਕ ਹੈ ਜੀ।
ਹੁਣ ਜਾਂ ਤਾਂ ਹਰਿਆਣੇ 'ਚ ਸ਼ੌਂਕ ਵੱਧਦਾ ਸਰੀਰ ਦਾ, ਪਰ 5-7 ਭਲਵਾਨ ਜ਼ਰੂਰ ਆਉਂਦੇ ਨੇ ਸਾਡੇ ਕੋਲੇ, ਤਕਰੀਬਨ ਰੋਜ਼ ਦਾ ਹੀ ਕੰਮ ਆ ਜਿਹੜੇ ਸਪਲੀਮੈਂਟ ਭਸਮਾਂ ਇਹ ਸਾਰਾ ਤਿਆਰ ਕਰਕੇ ਅਸੀਂ ਦਿੰਦੇ ਆ ਉਹਨਾਂ ਨੂੰ। ਸਭ ਤੋਂ ਵੱਡੀ ਗੱਲ ਆ ਜਿਹੜੀ ਅਸੀਂ ਕੁਸ਼ਤੇ ਨੇ ਜਿਹੜੇ ਉਹ ਆਪ ਤਿਆਰ ਕਰਦੇ ਆ ਬਹੁਤ ਵਧੀਆ ਵਿਧੀ ਨਾਲ, ਸਾਰੀਆਂ ਭੱਠੀਆਂ ਪੁੱਠੀਆਂ ਲਾਈਆਂ ਹੋਈਆਂ ਨੇ, ਵਧੀਆ ਤਰੀਕੇ ਨਾਲ ਕੁਸ਼ਤੇ ਭਸਮਾਂ ਦੇਸੀ ਤਰੀਕੇ ਨਾਲ ਤਿਆਰ ਕਰਦੇ ਆ ਆਪਾਂ। ਉਹ ਤਾਂ ਹੀ ਆ ਫਿਰ ਅੱਗੇ ਤੋਂ ਅੱਗੇ ਲੋਕ ਦੱਸੀ ਜਾਂਦੇ ਨੇ ਤੇ ਹਰੇਕ ਬੰਦੇ ਦੀ ਤਸੀਰ ਦੇ ਹਿਸਾਬ ਨਾਲ ਬਣਾ ਕੇ ਦਿੰਦੇ ਆ।
ਹਾਂਜੀ। ਵੈਸੇ ਅਗਲੀ ਗੱਲ ਆਪਾਂ ਉਹ ਵੀ ਸਰੀਰ ਨਾਲ ਹੀ ਜੁੜੀ ਹੈ, ਪਰ ਜਿੱਥੇ ਜਿੰਨਾ ਕੁ ਮੈਨੂੰ ਪਤਾ ਹੈ ਵੀ ਉਹ ਜਾਣੀ ਸਰੀਰ ਨਾਲ ਤਾਂ ਜੁੜੀ ਹੈ, ਪਰ ਉਹਦੀ ਜਿਹੜੀ ਬਿਮਾਰੀ ਹੈ ਉਹ ਬ੍ਰੇਨ ਤੋਂ ਸ਼ੁਰੂ ਹੁੰਦੀ ਹੈ, ਕੋਈ ਬ੍ਰੇਨ 'ਚ ਬਲੋਕੇਜ ਵਗੈਰਾ ਆ ਜਾਂਦੀ ਹੈ। ਅਧਰੰਗ ਦੀ ਗੱਲ ਕਰਦੇ ਹਾਂ ਜੀ ਆਪਾਂ, ਤੇ ਇਹਦੇ ਕੀ ਕਾਰਨ ਹੁੰਦੇ ਨੇ ਤੇ ਕਿੰਨੇ ਕੁ ਪਰਸੈਂਟ ਤੱਕ ਹੋਇਆ ਬੰਦਾ ਬਿਲਕੁਲ ਠੀਕ ਹੋ ਸਕਦਾ ਹੈ, ਜਾਂ ਮਾੜਾ ਮੋਟਾ ਇਹ ਹੁੰਦਾ ਵੀ ਕਿੰਨੇ ਪਰਸੈਂਟ ਤੱਕ ਜ਼ਿਆਦਾ ਹੋਇਆ ਹੋਵੇ ਤਾਂ ਮਾੜਾ ਮੋਟਾ ਤੁਰਨ ਲੱਗ ਸਕਦਾ। ਇਹਦੇ ਕਾਰਨ, ਅਧਰੰਗ ਹੋਣ ਦੇ ਕਾਰਨ ਤੇ ਇਲਾਜ ਕੀ ਨੇ?
ਜਿਹੜੇ ਤਾਂ ਦੇਖੋ ਅਧਰੰਗ ਦੀ ਗੱਲ ਆ, ਅਧਰੰਗ ਦੇ ਜਿਹੜੇ ਕਾਰਨ ਨੇ ਜੀ, ਇਹ ਹੈਗਾ ਵਾਤ ਦਾ ਰੋਗ ਆ। ਜਦੋਂ ਬਹੁਤ ਜ਼ਿਆਦਾ ਸਰੀਰ 'ਚ ਵਾਜੂ ਵੱਧ ਜਾਵੇ ਜਾਂ ਸਾਡਾ ਬੀਪੀ ਜਿਹਨੂੰ ਕਹਿੰਦੇ ਆ ਬਹੁਤ ਵਧਣਾ ਸ਼ੁਰੂ ਹੋ ਜਾਂਦਾ, ਉਦੋਂ ਸਾਨੂੰ ਅਧਰੰਗ ਦਾ ਖਤਰਾ ਬਣ ਜਾਂਦਾ ਸਰੀਰ 'ਚ। ਹੁਣ ਵਾਤ ਕਹਿੰਦੇ ਨੇ ਹਵਾ ਨੂੰ। ਜੇ ਮੈਂ ਤੁਹਾਨੂੰ ਬਾਹਰੀ ਦੁਨੀਆ 'ਚ ਪਹਿਲਾਂ ਸਮਝਾ ਦਾਂ ਇਹਨੂੰ, ਜਿਵੇਂ ਹੁਣ ਅੱਜ ਕੱਲ੍ਹ ਹਨੇਰੀਆਂ ਦਾ ਮੌਸਮ ਆ, ਪਿੱਛੇ ਜੇ ਹੁਣ ਝੱਖੜ ਚੱਲੇ, ਹਨੇਰੀਆਂ ਚੱਲੀਆਂ, ਇਦਾਂ ਹੀ ਮਹਾਰਾਜ ਨੇ ਦੱਸਿਆ ਵੀ ਜਿੰਨਾ ਕੁਝ ਬਾਹਰ ਅਸੀਂ ਪ੍ਰਕਿਰਤੀ 'ਚ ਦੇਖਦੇ ਹਾਂ ਸਾਰਾ ਕੁਝ ਇਸ ਪੰਜ ਭੌਤਿਕ ਸਰੀਰ ਦੇ ਵਿੱਚ ਆ। ਜਦੋਂ ਤਾਂ ਹਵਾ ਚੱਲਦੀ ਹੈ, ਸ਼ੀਤ ਹਵਾ, ਮਨਮੋਹਕ ਹਵਾ ਵੀ ਉਹਨੂੰ ਕਿਹਾ ਜਾਂਦਾ। ਤੁਸੀਂ ਸੁਣਿਆ ਹੋਣਾ ਪਹਿਲਾਂ ਕਹਿੰਦੇ ਸੀ ਆਮ ਵੀ ਬੁੱਲਾ ਪੈ ਗਿਆ ਇਹਨੂੰ, ਅਧਰੰਗ ਵਾਲੇ ਨੂੰ ਬੁੱਲਾ ਕਹਿੰਦੇ ਸੀ ਵੀ ਇਹਨੂੰ ਬੁੱਲਾ ਪੈ ਗਿਆ। ਕਈ ਏਰੀਆ 'ਚ ਹਲੇ ਵੀ ਕਹਿੰਦੇ ਨੇ ਵੀ ਉਹਨੂੰ ਬੁੱਲਾ ਪੈ ਗਿਆ ਯਾਰ।
ਹਾਂਜੀ।
ਜਦੋਂ ਤਾਂ ਸਾਨੂੰ ਜਿਹੜੀ ਵਾਤ ਆ, ਵਾਜੂ ਆ, ਹਵਾ, ਉਹ ਸਾਡੀ ਨਾਰਮਲ ਚੱਲਦੀ ਆ ਸਾਡੇ ਸਰੀਰ ਦੇ ਵਿੱਚ, ਫਿਰ ਉਹ ਕੁਝ ਨਹੀਂ ਕਹਿੰਦੀ, ਕੋਈ ਸਟ੍ਰੋਕ ਨਹੀਂ ਆਉਂਦਾ ਬੰਦੇ ਨੂੰ, ਬੀਪੀ ਮਾੜਾ ਮੋਟਾ ਵੱਧ ਘਟ ਸਕਦਾ। ਜਿਵੇਂ ਬਾਹਰ ਅਸੀਂ ਦੇਖਦੇ ਹਾਂ ਜਦੋਂ ਝੱਖੜ ਆਉਂਦਾ, ਹਨੇਰੀ ਆਉਂਦੀ ਆ, ਦਰਖਤ ਪੱਟ ਦਿੰਦੀ ਆ, ਬਿਲਡਿੰਗਾਂ ਵੀ ਸਿੱਟ ਦਿੰਦੀ ਆ, ਕਈ ਕਈ ਨੁਕਸਾਨ ਵੀ ਕਰ ਜਾਂਦੀ ਆ। ਉਹ ਹੁੰਦੀ ਆ ਤੇਜ਼ ਹਵਾ ਦੀ ਗਤੀ, ਇੱਕਦਮ ਜਿਹੜੀ ਆ ਜਾਣੀ ਵੀ ਸਾਡਾ ਸਰੀਰ ਪ੍ਰਪੇਅਰ ਨਹੀਂ ਹੈਗਾ, ਇੱਕਦਮ ਅੰਦਰ ਵਾਜੂ ਦਾ ਵਾਵਰੋਲਾ ਬਣਿਆ, ਬੁੱਲਾ ਪੈ ਗਿਆ। ਉਹਦੇ 'ਚ ਫਿਰ ਸਾਨੂੰ ਜਿਹੜਾ ਪਹਿਲਾਂ ਧਿਆਨ ਰੱਖਣ ਦੀ ਲੋੜ ਆ, ਇੱਕ ਤਾਂ ਜਿਨ੍ਹਾਂ ਦਾ ਬੀਪੀ ਥੋੜਾ ਬਹੁਤਾ ਵੱਧਦਾ ਜਾਂ ਕਦੇ-ਕਦੇ ਵੱਧਦਾ, ਉਹਨਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਦੂਜਾ, ਜੇ ਸਾਡੇ ਦਿਮਾਗ ਦੀ ਆਕਸੀਜਨ ਦੀ ਕਮੀ ਆ ਸਾਨੂੰ, ਉਹਦਾ ਪਤਾ ਕਿਵੇਂ ਲੱਗਦਾ ਵੀ ਸਾਨੂੰ ਘਰਾੜੇ ਤਾਂ ਨਹੀਂ ਆਉਂਦੇ ਜ਼ਿਆਦੇ, ਜਾਂ ਜਦੋਂ ਅਸੀਂ ਬੈਠੇ ਆ ਕੋਈ ਸਾਹ ਨਾਲ ਆਵਾਜ਼ ਤਾਂ ਨਹੀਂ ਹੌਲੀ ਹੌਲੀ ਸਾਹ ਸਾਹ ਦੀ ਆਉਂਦੀ, ਜਾਂ ਸਾਡਾ ਜਿਹੜਾ ਹਾਰਟ ਦਾ ਪੰਪਿੰਗ ਆ ਜਾਂ ਧੜਕਣ ਘਟਦੀ ਵੱਧਦੀ, ਉਹਨਾਂ ਦੋਵੇਂ ਚੀਜ਼ਾਂ ਦਾ ਸਾਨੂੰ ਉਹ ਤੋਂ ਪਹਿਲਾਂ ਧਿਆਨ ਰੱਖਣਾ ਚਾਹੀਦਾ। ਤੇ ਦੂਜਾ, ਇਹਦੇ ਇਲਾਜ ਆਯੁਰਵੇਦ ਚ ਬਹੁਤ ਹੈਗੇ ਨੇ, ਬਹੁਤ ਬਿਹਤਰ ਨੇ। ਤੇ ਜਿਹੜਾ ਤਾਂ ਹੋ ਜਾਂਦਾ ਖੱਬੇ ਪਾਸੇ, ਜਿੱਧਰ ਹਾਰਟ ਵਾਲੀ ਸਾਈਡ ਆ, ਉਹਦਾ ਇਲਾਜ ਥੋੜਾ ਜਿਹਾ ਔਖਾ ਹੋਊਗਾ। ਤੁਸੀਂ ਦੇਖਿਓ, ਜਿਹੜੇ ਲੋਕਾਂ ਦਾ ਇਲਾਜ ਨਹੀਂ ਹੁੰਦਾ, ਉਹਨਾਂ ਨੂੰ ਮੋਸਟਲੀ ਖੱਬਾ ਪਾਸਾ ਉਹਨਾਂ ਦਾ ਖੜਾ ਹੋਊਗਾ, ਕਿਉਂਕਿ ਇੱਧਰ ਸਾਡਾ ਹਾਰਟ ਵਾਲੀ ਸਾਈਡ ਆ, ਇਧਰੋਂ ਜ਼ੋਰ ਵੀ ਲੱਗਣਾ ਹੁੰਦਾ ਤੇ ਹਾਰਟ ਨਾਲ ਰਿਲੇਟਡ ਹੋਣ ਕਰਕੇ ਬਿਮਾਰੀ ਨੂੰ ਉਹਨਾਂ ਦੌਰਾ ਬਣ ਨਹੀਂ ਪਾਉਂਦਾ ਖੂਨ ਦਾ, ਕਿਉਂਕਿ ਇਹ ਵੀ ਕਮਜ਼ੋਰ ਹੋ ਜਾਂਦਾ ਹਾਰਟ ਦੇ। ਜਦੋਂ ਬੁੱਲਾ ਪੈ ਗਿਆ ਤਾਂ ਹਾਰਟ ਦੀਆਂ ਧਮਨੀਆਂ ਵੀ ਕਮਜ਼ੋਰ ਹੋ ਜਾਂਦੀਆਂ ਨੇ। ਤਾਂ ਜ਼ਿਆਦਾ ਲੋਕ ਤੁਹਾਨੂੰ ਮਿਲਣਗੇ ਜਿਹੜੇ ਖੜੇ ਨੇ ਦੇਰ ਤੋਂ, ਖੱਬੇ ਪਾਸੇ ਵਾਲੇ ਖੜੇ ਹੋਣਗੇ। ਸੱਜੇ ਪਾਸੇ ਵਾਲੇ ਦਾ ਇਲਾਜ ਬੜਾ ਜਲਦੀ ਵੀ ਹੋ ਜਾਂਦਾ ਤੇ ਵਧੀਆ ਵੀ ਹੋ ਜਾਂਦਾ। ਇਹਦੇ 'ਚ ਬਹੁਤ ਆਯੁਰਵੈਦਿਕ ਔਸ਼ਧੀਆਂ ਨੇ। ਤੇ ਜਦੋਂ ਸਾਡਾ ਹੱਥ ਪੈਰ ਜਿਹੜੇ ਖੜੇ ਹੁੰਦੇ ਨੇ ਜਾਂ ਹੱਥ ਇਦਾਂ ਹੋ ਜਾਂਦੇ ਨੇ ਵਿੰਗੇ ਟੇਢੇ, ਉਹ ਬੁੱਲੇ ਆਉਣ ਵਾਲੇ ਹੋ ਜਾਂਦਾ, ਬੰਦੇ ਤੋਂ ਹਿਲਾਇਆ ਨਹੀਂ ਜਾਂਦਾ, ਉਹਦੇ ਲਈ ਇੱਕ ਦੇਸੀ ਤਰੀਕਾ ਮੈਂ ਦੱਸਦਾ। ਤੁਸੀਂ ਜਿਹੜੇ ਆਪਣੇ ਚਵੱਚੇ ਹੁੰਦੇ ਨੇ, ਔਲੂ ਹੁੰਦੇ ਨੇ ਮੋਟਰਾਂ ਵਾਲੇ ਜਾਂ ਕਿਤੇ ਹੋਰ, ਕਾਈ ਦੇਖੀ ਹੋਣੀ ਹਰੀ ਜੀ ਜਿਹੜੀ ਜੰਮੀ ਹੁੰਦੀ ਆ।
ਹਾਂਜੀ।
ਇਹ ਕਾਈ ਲਿਆ ਕੇ ਨਾ, ਪਾਈਆ ਕੁ ਕਾਈ ਲਿਆਓ, ਉਹਨੂੰ ਪੱਟ ਕੇ ਉੱਥੋਂ ਲਾ ਕੇ ਖੁਰਚ ਕੇ ਇਹਨੂੰ ਕੀ ਕਰਨਾ, ਫਿਰ ਤੇਲ ਲੈ ਲੈਣਾ ਸਰੋਂ ਦਾ। ਜੇ ਪਾਈਆ ਕਾਈ ਆ ਤਾਂ ਲੀਟਰ ਤੇਲ ਲੈ ਲਓ ਸਰੋਂ ਦਾ। ਤੇਲ ਪੂਰਾ ਗਰਮ ਕਰ ਲਓ, ਐਨ ਲਾਲ ਕਰ ਲਓ ਉਹਨੂੰ ਤੇਲ ਨੂੰ। ਫਿਰ ਗੈਸ ਨੂੰ ਬੰਦ ਕਰਕੇ ਉਹਦੇ 'ਚ ਸਿੱਟ ਦਿਓ ਕਾਈ ਨੂੰ ਉਹਨੂੰ। ਉਹ ਗਰਮ ਹੁੰਦੀ ਆ ਬਹੁਤ ਜ਼ਿਆਦਾ। ਤੇ ਨਾਲ ਪਾ ਲਓ ਲਸਣ ਥੋੜਾ ਜਿਹਾ, 100 ਗ੍ਰਾਮ ਲਸਣ ਪਾ ਲਓ ਵਿੱਚ, 2-4 ਚਮਚੇ ਜਮੈਣ ਦੇ। ਪੂਰੇ ਗਰਮ 'ਚ ਸਿੱਟ ਦੇਣਾ ਇਹ ਸਾਰਾ ਸਮਾਨ। ਸਿੱਟ ਕੇ ਫਿਰ ਜਦੋਂ ਇਹ ਥੋੜਾ ਜਿਹਾ ਠੰਡਾ ਹੋ ਗਿਆ, ਇਹਦੇ 'ਚ ਮੁਸ਼ਕਪੂਰ ਪਾ ਦੇਣਾ ਫਿਰ 50 ਗ੍ਰਾਮ। ਇਹਦੀ ਮਾਲਿਸ਼ ਕਰਨ ਨਾਲ ਨਾ ਉਹ ਰੋਮ ਖੁੱਲਦੇ ਨੇ, ਸਰੀਰ ਚੱਲਦੇ ਨੇ ਤੇ ਇਹਦੇ 'ਚ ਐਕਸਰਸਾਈਜ਼ ਦਾ ਬੜਾ ਯੋਗਦਾਨ ਆ। ਕਈ ਵਾਰ ਕੀ ਹੁੰਦਾ ਵੀ ਅਸੀਂ ਨਾ ਜਿਹੜਾ ਰੋਗੀ ਦੇ ਕੇਅਰ ਟੇਕਰ ਹੁੰਦੇ ਨੇ, ਜਿਨ੍ਹਾਂ ਨੇ ਦੇਖਭਾਲ ਕਰਨੀ ਹੁੰਦੀ ਆ, ਉਹ ਜ਼ਿਆਦਾ ਤੰਗ ਹੋ ਜਾਂਦੇ ਨੇ ਇਸ ਰੋਗ ਤੋਂ, ਕਿਉਂਕਿ ਇਹਨੂੰ ਆਰਾਮ ਆਉਣਾ ਹੁੰਦਾ ਬੜਾ ਹੌਲੀ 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 ਆਰਾਮ ਆਉਣਾ ਹੁੰਦਾ। ਸਥਿਤੀ ਹੋ ਜਾਂਦੀ ਆ, ਸਮਝ ਲਓ ਵੀ ਬੱਚਿਆਂ ਤੋਂ ਵੀ ਘੱਟ ਜ਼ੋਰ ਹੋ ਜਾਂਦਾ ਬੰਦੇ 'ਚ। ਜਿਹੜਾ ਪਾਸਾ ਖੜ ਗਿਆ, ਉਹਨੂੰ ਚਲਾਉਣ ਵਾਸਤੇ ਬੜਾ ਆਰਾਮ ਨਾਲ ਸਾਨੂੰ ਬਿਲਕੁਲ ਹੌਲੀ ਹੌਲੀ ਹੌਲੀ, ਜਾਂ ਤਾਂ ਫਿਜ਼ੀਓਥੈਰੇਪਿਸਟ ਹੋਵੇ ਕੋਈ ਵਧੀਆ, ਉਹ ਵੀ ਇਸ ਕੰਮ ਨੂੰ ਸਿੱਧ ਕਰ ਸਕਦਾ, ਜਾਂ ਫਿਰ ਘਰ ਦਾ ਹੀ ਬੰਦਾ, ਕਿਉਂਕਿ ਫਿਜ਼ੀਓਥੈਰੇਪਿਸਟ ਜੇ ਹੁਣ ਜੇ ਫਰਜ਼ ਕਰ ਲਓ 4 ਮਹੀਨੇ ਲੱਗਣੇ ਨੇ, 6 ਮਹੀਨੇ ਲੱਗਣੇ ਨੇ, ਕਈ ਵਾਰ ਇੰਨਾ ਬੰਦਾ ਕੋਈ ਅਫੋਰਡ ਨਹੀਂ ਕਰਦਾ ਹੁੰਦਾ। ਤੇ ਦੂਜਾ ਫਿਜ਼ੀਓਥੈਰੇਪਿਸਟ ਨੇ ਕਈ ਵਾਰ ਨਹੀਂ ਇੰਨਾ ਲੰਬਾ ਸਮਾਂ ਦੇ ਪਾਉਂਦੇ ਜਾਂ ਸਾਨੂੰ ਜਾਣਾ ਮੁਸ਼ਕਲ ਹੁੰਦਾ। ਉਹ ਤੋਂ ਬਿਹਤਰ ਹੁੰਦਾ ਵੀ ਸਾਨੂੰ ਘਰੇ ਹੀ ਇਹਦੀਆਂ ਐਕਸਰਸਾਈਜ਼ ਜਾਂ ਹੋਰ ਉਦਾਂ ਦਾ ਜਥਾ ਯੋਗ ਕਰਕੇ ਤੇਲ ਦੀ ਮਾਲਿਸ਼ ਕਰਨੀ ਚਾਹੀਦੀ ਆ।
ਤੇ ਇਹਨੂੰ ਫਿਰ ਐਕਸਰਸਾਈਜ਼ ਕਰਾਉਣੀ ਆ, ਜਿਹੜਾ ਅੰਗ ਪੈਰ ਖੜਾ, ਹੌਲੀ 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 ਫੇਰ ਚੱਲ ਪੈਂਦਾ ਇਹ ਕੰਮ। ਤੇ ਇਹਦੇ ਲਈ ਜਿਹੜੀਆਂ ਦਵਾਈਆਂ ਨੇ, ਅਸ਼ਵਗੰਧਾ ਬੜੀ ਕਾਰਗਰ ਆ। ਬੀਪੀ ਦਾ ਧਿਆਨ ਪਹਿਲਾਂ ਵੀ ਰੱਖਣਾ ਹੁੰਦਾ, ਬਾਅਦ ਚ ਵੀ ਰੱਖਣਾ ਹੀ ਆ, ਫਿਰ ਤਾਂ ਬੀਪੀ ਦਾ ਬਾਅਦ ਚ ਧਿਆਨ। ਜੇ ਕੋਈ ਅੰਗਰੇਜ਼ੀ ਦਵਾਈ ਵੀ ਖਾਂਦਾ ਬੀਪੀ ਦੀ ਤਾਂ ਉਹ ਖਾਈ ਜਾਣ ਤੋਂ, ਤਾਂ ਵੀ ਕੋਈ ਬਾਹਲੀ ਬੜੀ ਗੱਲ ਨਹੀਂ ਹੈਗੀ। ਜੇ ਨਹੀਂ ਖਾਂਦਾ, ਬੀਪੀ ਵੱਧਦਾ, ਤਾਂ ਸਰਪਗੰਧਾ ਬਹੁਤ ਕੰਮ ਕਰਦੀ ਹੈ ਇਹਦੇ 'ਚ। ਸਰਪਗੰਧਾ ਘਨਵਟੀ ਆਉਂਦੀ ਆ, ਸਵੇਰੇ ਸ਼ਾਮ ਗੋਲੀ ਦੋ, ਬੀਪੀ ਠੀਕ ਰਹਿੰਦਾ। ਅਸ਼ਵਗੰਧਾ ਰਿਸ਼ਟ ਪਿਲਾ ਦੋ ਜੇ ਮੂੰਹ ਪੂਰਾ ਨਹੀਂ ਖੁੱਲਦਾ ਜਾਂ ਬੋਲਣ 'ਚ ਵੀ ਪ੍ਰੋਬਲਮ ਆ। ਤਾਂ ਇਹ ਜਿਹੜੀਆਂ ਵਿਧੀਆਂ ਨੇ ਵੈਦਾਂ ਦੀਆਂ ਪੁਰਾਣੀਆਂ, ਕਾਈ ਵਾਲੀ ਅਸੀਂ ਬਹੁਤ ਲੋਕਾਂ ਨੂੰ ਦੱਸੀ ਆ, ਬਹੁਤ ਨੇ ਵਰਤੀ ਆ, ਬਹੁਤ ਚੱਲਣ ਲੱਗ ਗਏ, ਖੱਬੇ ਪਾਸੇ ਵਾਲੇ ਵੀ ਚੱਲਣ ਲੱਗ ਗਏ। ਇੰਨਾ ਕਾਰਗਰ ਆ ਇਹ। ਆਪਾਂ ਤਾਂ ਦੇਖਦੇ ਆ ਵੀ ਕਾਈ ਆ, ਇਹਨੇ ਕੀ ਕਰਨਾ, ਪਰ ਜਦੋਂ ਅਸੀਂ ਵਰਤਦੇ ਆ ਤਾਂ ਉਹ ਚੀਜ਼ ਦਾ ਜਿਹੜਾ ਨਤੀਜਾ ਸਾਹਮਣੇ ਆਉਂਦਾ ਤੇ ਇਹੋ ਜਿਹੇ ਰੋਗੀ ਨੂੰ ਠੀਕ ਕਰ ਦੇਣਾ, ਇਹ ਤੋਂ ਵੱਡਾ ਪੁੰਨ ਦਾ ਕੰਮ ਨਹੀਂ। ਜਿਹੜਾ ਬੰਦਾ ਅਸਮਰੱਥ ਹੋ ਗਿਆ ਆਪਣੀ ਕਾਇਆ ਸਾਧਣ ਤੋਂ ਨਾ, ਜਦੋਂ ਉਹਨੂੰ ਚਲਾ ਦੇਣਾ ਤੁਸੀਂ ਨੇ, ਉਹ ਬਸ ਫਿਰ ਕੁਦਰਤ ਵੀ ਬੰਦੇ ਦਾ ਧੰਨਵਾਦ ਕਰਦੀ ਹੈ। ਇਹ ਚੀਜ਼ ਹੈ।
ਮਿਹਰਬਾਨੀ ਵੈਦ ਸਾਹਿਬ, ਸ਼ੁਕਰੀਆ ਜੀ।
ਠੀਕ ਹੈ ਜੀ।
ਧੰਨਵਾਦ।